ਰਹਿਣ ਵਾਲੇ ਹੋ ਜੀ?
ਪਿੰਡ ਬੌਡੇ, ਜ਼ਿਲ੍ਹਾ ਮੋਗਾ।
ਅੱਜ ਤੁਸੀਂ ਪੱਤਰਕਾਰਾਂ ਕੋਲੇ ਪਹੁੰਚ ਕੀਤੀ ਹੈ ਜੀ, ਕਿਸ ਸੰਬੰਧ ਦੇ ਵਿੱਚ ਆਏ ਹੋ ਜੀ?
ਇੱਥੇ ਬਲਵੀਰ ਸਿੰਘ ਦੋਹਤਾ ਦਲੀਪ ਸਿੰਘ ਜੀ, ਪਿੰਡ ਦੇਹੜਕੇ ਤੋਂ, ਉਹਨੇ ਸਾਡੇ ਬਰਖਲਾਫ 'ਚ ਇੱਕ ਵੀਡੀਓ ਪਾਈ।
ਜੀ।
ਉਹਦਾ ਸਾਡਾ ਕੋਈ ਲੈਣ ਦੇਣ ਨਹੀਂ।
ਕੀ ਵੀਡੀਓ ਪਾਈ ਹੈ ਜੀ ਉਹਨੇ? ਵੀਡੀਓ ਦੇ ਵਿੱਚ ਕੀ ਕੀਤਾ ਜੀ? ਕੀ ਬੋਲਿਆ?
ਉਹਨੇ ਵੀਡੀਓ ਕਿਹਾ ਜੀ, ਮੇਰਾ ਮਾਸੜ ਤੇ ਮੇਰੀ ਮਾਸੀ ਤੇ ਕਰਮਜੀਤ ਤੇ ਇਹ ਮੁੰਡੇ ਮੈਨੂੰ ਮਾਰਨ ਨੂੰ ਫਿਰਦੇ ਆ।
ਕਿਹੜੇ ਕਿਹੜੇ ਮੁੰਡੇ ਜੀ? ਕਿੰਨਾ ਕਿੰਨਾ?
ਕਰਮਜੀਤ ਸਿੰਘ ਤੇ ਸੋਨੀ ਸਿੰਘ ਜੀ।
ਕਿੱਥੋਂ ਦੇ ਆ ਜੀ?
ਪਿੰਡ ਦੇਹੜਕਿਆਂ ਦੇ ਆ ਜੀ।
ਇਹ ਵੀ ਦੇਹੜਕਿਆਂ ਦੇ?
ਹਾਂ ਜੀ, ਹਾਂ।
ਅੱਛਾ ਜੀ, ਅੱਗੇ ਉਹਨੇ ਕੀ ਕਿਹਾ ਜੀ ਵੀਡੀਓ ਦੇ ਵਿੱਚ?
ਉਹ ਕਹਿੰਦਾ ਬਾਕੀ ਮੇਰੀ ਪ੍ਰਾਪਰਟੀ ਦੱਬਣ ਨੂੰ ਫਿਰਦੇ ਜੀ।
ਅੱਛਾ ਜੀ।
ਸਾਡੀ ਕੋਈ ਉਹਦੀ ਪ੍ਰਾਪਰਟੀ ਦੱਬਣ ਦਾ ਖਿਆਲ ਨਹੀਂ, ਕੁਛ ਹੋਰ ਨਹੀਂ ਜੀ। ਅਸੀਂ ਉਹ ਲੈਣ ਜ਼ਰੂਰ ਗਏ ਸੀ, ਉਹ ਕਹਿੰਦਾ ਮੈਂ ਨਹੀਂ ਆਉਣਾ। ਹੁਣ ਉਹਦੀ ਮਰਜ਼ੀ, ਨਾ ਆਵੇ, ਸਾਡਾ ਨਾਲ ਕੋਈ ਤਾਲੁਕ ਨਹੀਂ, ਜਿੱਥੇ ਮਰਜ਼ੀ ਵਸੇ, ਖੇਡੇ, ਕੁਛ ਕਰੇ।
ਨਹੀਂ, ਉਹਨੇ ਤੁਹਾਡੇ ਤੇ ਇਹ ਦੋਸ਼ ਕਿਉਂ ਲਾਏ ਜੀ? ਕਾਰਨ ਕੀ ਰਿਹਾ ਜੀ ਉਹ ਦੋਸ਼ ਲਾਉਣ ਦਾ?
ਦੋਸ਼ ਐ ਲਾਇਆ ਜੀ, ਅਸੀਂ ਉਹਨੂੰ ਲੈਣ ਜਾਂਦੇ ਸੀ, ਉਹ ਆਉਂਦਾ ਨਹੀਂ ਸੀ ਜੀ।
ਉਹ ਰਹਿੰਦਾ ਕਿੱਥੇ ਆ ਜੀ?
ਉਹ ਰਹਿੰਦਾ ਹੈਗਾ ਜੀ ਪਰਮਜੀਤ ਕੌਰ, ਵਾਈਫ ਆਫ ਜਸਵੀਰ ਸਿੰਘ, ਅਜੀਤ ਨਗਰ, 7 ਨੰਬਰ ਗਲੀ, ਡਾਕਟਰ ਰਾਏ ਸਿੰਘ ਡਾਕਟਰ ਦੇ ਘਰ ਦੇ ਕੋਲ ਘਰ ਆ ਉਹਦੇ, ਹਸਪਤਾਲ ਦੇ।
ਨਹੀਂ, ਉਹਦੀ ਵਾਈਫ ਆ ਜੀ ਉਹ?
ਹਾਂਜੀ, ਉਹਦੀ ਵਾਈਫ ਹੈ।
ਉਹਦੇ ਕੋਲੇ ਰਹਿੰਦਾ ਜੀ?
ਹਾਂ, ਉਹਦੇ ਕੋਲ ਰਹਿੰਦਾ। ਹੁਣ ਵੀ ਉਹਦੇ ਨਾਲ ਰਿਲੇਸ਼ਨ ਪੱਕੇ ਹਾਈ ਕੋਰਟ ਦੇ ਆਰਡਰਾਂ ਨਾਲ ਹੋਏ ਵੀ ਜੀ, ਉਹਦੇ ਨਾਲ ਰਹਿੰਦਾ।
ਠੀਕ ਹੈ ਜੀ।